ਮੰਤਰੀ ਪੰਜਾਬ ਸਰਦਾਰ ਭਗੰਤ ਮਾਨਜੀ ਵੱਲੋਂ ਕਿ ਆਪ ਦੀ ਸਰਕਾਰ ਆਪ ਦੇ ਦਰਵਾਜ਼ੇ ਇਹਦੇ ਤਹਿਤ ਤੁਸੀਂ ਦੇਖ ਰਹੇ ਹੋ ਜੀ ਕਿ 42 ਕਿਸਮ ਦੇ ਕੰਮ ਜਿਹੜੇ ਆ ਚਾਹ ਜਨ ਸਰਟੀਫਿਕੇਟ ਆਮਦਨ ਸਰਟੀਫਿਕੇਟ ਪਾਲ ਲੱਤੀਆ ਬਿਆਨ ਆ ਲਾਭ ਪਾਤਰੀ ਪੰਜਾਬ ਨਿਵਾਸ ਸਰਟੀਫਿਕੇਟ ਮਨਰੇਗਾ ਦੀ ਕੋਈ ਸਮੱਸਿਆ ਕੋਈ ਮੈਡੀਕਲ ਸਮੱਸਿਆ ਜਾਂ ਕੋਈ ਲੋਨ ਲੈਣਾ ਚਾਹੁੰਦੇ ਸਾਰੀਆਂ ਕੈਟਾਗਰੀਆਂ ਲਿਖੀਆਂ ਹੋਈਆਂ ਨੇ ਤੇ ਉਹ ਸਾਰੇ ਅਫਸਰ ਸਹਿਬਾਨ ਜਿਨ੍ਹਾਂ ਨੂੰ ਮਿਲਣ ਵਾਸਤੇ ਆਪਾਂ ਨੂੰ ਘੰਟੇ ਬੱਧੀ ਜਿਹੜਾ ਦਫ਼ਤਰਾਂ ਦੇ ਵਿੱਚ ਜਾ ਕੇ ਬਹਿਣਾ ਪੈਂਦਾ ਜਾਂ ਆਪਾਂ ਜਿਹੜਾ ਬਾਰ-ਬਾਰ ਅਪਰੋਚ ਕਰਦੇ ਆ ਕਿ ਅਫਸਰ ਸਾਹਿਬਾਂ ਨੂੰ ਮਿਲ ਜਾਣ ਸਾਡਾ ਕੰਮ ਹੋ ਜਵੇ ਉਹ ਸਾਰੇ ਅਫਸਰ ਸਾਹਿਬਾਂ ਨੇ ਇੱਕ ਛੱਤ ਥੱਲੇ ਇਕੱਠੇ ਬੈਠੇ ਨੇ ਪਿੰਡ ਰਾਮਗੜ੍ਹ ਕੱਲ ਬਲਕੋ ਪਿੰਡ ਸੀਗਾ ਜੀ ਅੱਜ ਰਾਮਗੜ੍ਹ ਆ ਵਿਧਾਨ ਸਭਾ ਨਾਬਾ ਦੇ ਅਹਿਮ ਪਿੰਡ ਨੇ ਤੇ ਇਹ ਕੈਂਪ ਜਿਹੜਾ ਇਹਦੇ ਵਿੱਚ ਤਰਸੀਮ ਚੰਦ ਜੀ ਸਾਡੇ ਐਸਕੀ ਨਾਬਾ ਸਾਡੀ ਸਾਰੀ ਟੀਮ ਜਿਹੜੀ ਹੈ ਸਾਡੇ ਇਥੋਂ ਦੇ ਵਲੰਟੀਅਰ ਸਹਿਬਾਨ ਸਾਰੇ ਇਕੱਠੇ ਹੋ ਕੇ ਅਸੀਂ ਜਿਹੜਾ ਇਹ ਬਹੁਤ ਵੱਡਾ ਪ੍ਰਾਲਾ ਮੁੱਖ ਮੰਤਰੀ ਸਾਹਿਬ ਕਰ ਰਿਹਾ ਦੇ ਵਿੱਚ ਯੋਗਦਾਨ ਕਰ ਰਹੇ ਹਾਂ ਔਰ ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਨੇ ਜਿਹੜੇ ਕੋਰਾਸ਼ਨਕਾਰ ਨਹੀਂ ਬਣਿਆ ਕੋਈ ਜਵ ਛੋਟੇ ਛੋਟੇ ਸਮੱਸਿਆਵਾਂ ਸਾਰੇ ਕੰਮ ਜਿਹੜੇ ਇੱਕ ਸਾਥ ਨਾਲ ਹੀ ਹੋ ਰਹੇ ਆ ਤੇ ਮੁੱਖ ਮੰਤਰੀ ਜੀ さん ਮੁਬਾਰਕਬਾਦ ਹੈ ਜੀ ਬਹੁਤ ਬਹੁਤ ਲੋਕ ਸਭਾ ਦੀ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਇਹ ਉਪਰਾਲਾ ਜਿਹੜਾ ਦੁਬਾਰਾ ਸ਼ੁਰੂ ਕੀਤਾ ਗਿਆ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਵੱਲੋਂ ਕਿ ਆਪ ਦੀ ਸਰਕਾਰ ਆਪ ਦੇ ਦਰਵਾਜ਼ੇ ਇਹਦੇ ਤਹਿਤ ਤੁਸੀਂ ਦੇਖ ਰਹੇ ਹੋ ਜੀ ਕਿ 42 ਕਿਸਮ ਦੇ ਕੰਮ ਜਿਹੜੇ ਆ ਚਾਹ ਜਨ ਸਰਟੀਫਿਕੇਟ ਆਮਦਨ ਸਰਟੀਫਿਕੇਟ ਲੱਖੀਆ ਬਿਆਨ ਆ ਲਾਭਪਾਤਰੀ ਪੰਜਾਬ ਨਿਵਾਸਾ ਸਰਟੀਫਿਕੇਟ ਮਨਰੇਗਾ ਦੀ ਕੋਈ ਸਮੱਸਿਆ ਕੋਈ ਮੈਡੀਕਲ ਸਮੱਸਿਆ ਤੇ ਕੋਈ ਡੋਨ ਲੈਣਾ ਚਾਹੁੰਦੇ ਸਾਰੀਆਂ ਕੈਟਾਗਰੀਆਂ ਲਿਖੀਆਂ ਹੋਈਆਂ ਨੇ ਤੇ ਉਹ ਸਾਰੇ ਅਫਸਰ ਸਹਿਬਾਨ ਜਿਨ੍ਹਾਂ ਨੂੰ ਮਿਲਣ ਵਾਸਤੇ ਆਪਾਂ ਨੂੰ ਘੰਟੇ ਬੱਧੀ ਜਿਹੜਾ ਦਫ਼ਤਰਾਂ ਦੇ ਵਿੱਚ ਜਾ ਕੇ ਬਹਿਣਾ ਪੈਂਦਾ ਜਾਂ ਆਪਾਂ ਜਿਹੜਾ ਬਾਰ-ਬਾਰ ਅਪਰੋਚ ਕਰਦੇ ਆ ਕਿ ਅਫਸਰ ਸਹਿਬਾਨ ਤੁਹਾਨੂੰ ਮਿਲ ਜਾਣ ਸਾਡਾ ਕੰਮ ਹੋ ਜਵੇ ਉਹ ਸਾਰੇ ਅਫਸਰ ਸਹਿਬਾਨ ਇੱਕ ਛੱਤ ਥੱਲੇ ਇਕੱਠੇ ਬੈਠੇ ਨੇ ਪਿੰਡ ਰਾਮਗੜ੍ਹ ਕੱਲ ਮਲਕੋ ਪਿੰਡ ਸੀਗਾ ਜੀ ਅੱਜ ਰਾਮਗੜ੍ਹ ਆ ਵਿਧਾਨ ਸਭਾ ਨਾਬਾ ਦੇ ਡੋਨ ਅਹਿਮ ਪਿੰਡ ਨੇ ਤੇ ਇਹ ਕੈਂਪ ਜਿਹੜਾ ਇਦੇ ਵਿੱਚ ਤਰਸੀਮ ਚੰਦ ਜੀ ਸਾਡੇ ਐਸਡੀ ਮੁਨਾਬਾ ਸਾਡੀ ਸਾਰੀ ਟੀਮ ਜਿਹੜੀ ਹੈ ਸਾਡੇ ਇਥੋਂ ਦੇ ਵਲੰਟੀਅਰ ਸਹਿਬਾਨ ਸਾਰੇ ਇਕੱਠੇ ਹੋ ਕੇ ਅਸੀਂ ਜਿਹੜਾ ਇਹ ਬਹੁਤ ਵੱਡਾ ਪ੍ਰਾਲਾ ਮੁੱਖ ਮੰਤਰੀ ਸਾਹਿਬ ਕਰ ਰਿਹਾ ਇਹਦੇ ਵਿੱਚ ਯੋਗਦਾਨ ਕਰ ਰਹੇ ਹਾਂ ਔਰ ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਨੇ ਜਿਹੜੇ ਕੋ ਰਾਸ਼ਨ ਕਾਰ ਨਹੀਂ ਬਣਿਆ ਕੋਈ ਜਵਾਬ ਕਾਰ ਨਹੀਂ ਬਣਿਆ ਛੋਟੇ ਛੋਟੇ ਸਮੱਸਿਆਵਾਂ ਸਾਰੇ ਕੰਮ ਜਿਹੜੀਆਂ ਇੱਕ ਸਾਥ ਲਈ ਹੋ ਰਿਹਾ ਤੇ ਮੁੱਖ ਮੰਤਰੀ ਸਾਹਿਬ ਮੁਬਾਰਕਬਾਦ ਹੈ ਜੀ ਬਹੁਤ ਬਹੁਤ ਔਰ ਇਹਦੇ ਤਹਿਤ ਅਸੀਂ ਜਿਹੜਾ ਪ੍ਰਦੂਸ਼ਨ ਲਈ ਵੀ ਅਵੇਅਰ ਕਰ ਰਹੇ ਲੋਕਾਂ ਨੂੰ ਕਿ ਕਿਉਂਕਿ ਹੁਣ ਸਮਾਂ ਮੌਸਮ ਹੈ ਕਿ ਆਪਣੇ ਆਪਣੇ ਘਰ ਦੇ ਵਿੱਚ ਇੱਕ ਇੱਕ ਰੁੱਖ ਜ਼ ਉਖਾ ਲਾਉਣਾ ਹੀ ਨਹੀਂ ਜੀ ਉਹਨੂੰ ਪਾਲਣਾ ਵੀ ਉਹਨੂੰ ਵੱਡਾ ਕਰਨਾ ਤਾਂ ਕਿ ਉਹ ਨਿਸ਼ਾਨੀ ਜਿਹੜੀ ਹੈ ਉਹ ਆਉਣ ਵਾਲੀ ਕਈ ਪੀੜ੍ਹੀਆਂ ਤੱਕ ਉਹ ਨਿਸ਼ਾਨੀ ਤੁਹਾਡੇ ਜਿਹੜੀ ਹੈ ਹਮੇਸ਼ਾ ਤੁਹਾਡੀ ਯਾਦ ਦਿਵਾਵੇ ਤੇ ਇਹ ਜਿਹੜਾ ਪ੍ਰਾਲਾਸ ਵੀ ਕਰ ਰਹੇ ਕੋਈ ਇਹੀ ਕੋਸ਼ਿਸ਼ ਹੈ ਜੀ ਇਹੀ ਕੋਸ਼ਿਸ਼ ਹੈ ਇਹਦਾ ਮਕਸਦ ਹੀ ਹੈ ਕਿ ਆਪਦੀ ਸਰਕਾਰ ਆਪਦੇ ਦਵਾਰ ਤੁਹਾਡੀ ਸਰਕਾਰ ਨਹੀਂ ਤੁਸੀਂ ਚੁਣੀ ਸੀਗੀ ਕੋਈ ਨਹੀਂ ਕਿ ਜਿਵੇਂ ਐਸ.ਟੀ.ਐਮ ਸਾਹਿਬ ਨੇ ਐਸ.ਟੀ.ਐਮ ਸਾਹਿਬ ਨੂੰ ਮਿਲਣ ਵਾਸਤੇ ਟਾਈਮ ਲੈ ਕੇ ਤੁਹਾਨੂੰ ਉੱਥੇ ਕਿਉਂਕਿ ਬਹੁਤ ਬਿਜ਼ੀ ਸ਼ਡਿਊਲ ਹੁੰਦਾ ਹੈ ਜੀ ਬਹੁਤ ਸਾਰੀਆਂ ਹੀਅਰਿੰਗ ਹੁੰਦੀਆਂ ਨੇ ਬਹੁਤ ਸਾਰੇ ਕੰਮ ਹੁੰਦੇ ਨੇ ਮੇਰੇ ਕੋਲੇ ਬਦਾਰੇ ਐਮਐਲਏ ਬਹੁਤ ਸਾਰੇ ਕੰਮ ਹੁੰਦੇ ਨੇ ਬਹੁਤ ਸਾਰੇ ਮੀਟਿੰਗਾਂ ਹੁੰਦੀਆਂ ਨੇ ਮੈਂ ਵੀ ਖੁਦ ਚੱਲ ਕੇ ਅਸਡਮ ਸਾਹਿਬ ਕੋਲ ਚੱਲ ਕੇ ਆਏ ਨੇ ਔਰ ਅਫਸਰ ਸਹਿਬਾਨ ਜਿਹੜੇ ਨੇ ਜਿਨ੍ਹਾਂ ਨੇ ਕੰਮ ਕਰਨੇ ਆ ਉਹ ਵੀ ਸਾਰੇ ਇੱਥੇ ਹਾਜ਼ਰ ਨੇ ਜੀ ਸੋ ਇਹਦਾ ਬਦ ਤੋਂ ਬਾਅਦ ਲਾਹਾ ਲੈਣ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਮਹੀਨੇ ਅਸੀਂ ਇਹ ਜਿਹੜੇ ਜਨ ਸਭਾ ਦਾ ਕੈਂਪ ਜਿਹੜਾ ਹੋਰ ਵੀ ਵਿਧਾਨ ਸਭਾ ਦੇ ਵਿੱਚ ਹੋਰ ਤੇਜ਼ੀ ਦੇ ਨਾਲ ਲੱਗਣਗੇ ਤਾਂ ਕਿ ਆਮ ਜਿਹੜੇ ਕੰਮ ਨੇ ਆਮ ਲੋਕਾਂ ਦੇ ਉਹ ਜਲਦੀ ਤੋਂ ਜਲਦੀ ਹੋ ਜਾਣ